ਚਾਹ ਦਾ ਫੈਨ ਹੋ ਗਿਆ ਨਾ।
ਜੀਰੇ ਪਾ ਤਾ ਲੈ ਦੱਸ।
ਉਹ ਬਸ ਹਾਂ।
So hey guys, good morning, welcome to my new vlog. I hope guys ਕਿ ਤੁਸੀਂ ਸਾਰੇ ਜਣੇ ਬਿਲਕੁਲ ਠੀਕ ਠਾਕ ਹੋਵੋਗੇ। ਸਵੇਰ ਦੇ ਵੱਜ ਰਹੇ ਨੇ ਗਿਆਰਾਂ ਤੇ ਮੌਸਮ ਤੁਹਾਨੂੰ ਚੈੱਕ ਕਰਾ ਦਈਏ ਬਾਈ, ਬਹੁਤ ਸੋਹਣਾ ਹੈ ਅੱਜ ਦਾ। ਆਸਮਾਨ ਦਾ ਕਲਰ ਵੀ ਬਹੁਤ ਸੋਹਣਾ ਲੱਗ ਰਿਹਾ ਹੈਗਾ। ਲਗਭਗ ਐਂਡ ਗੱਲਬਾਤ ਹੋਈ ਪਈ ਹੈਗਾ ਜੀ ਤੇ ਠੰਡੀ ਠੰਡੀ ਹਵਾ ਚੱਲ ਰਹੀ ਹੈ ਹਵਾ। ਆਹ ਦਿਨਾਂ ਦੇ ਵਿੱਚ ਕੀ ਹੁੰਦਾ ਹੈਗਾ ਵੀ ਧੁੱਪ ਚੰਗੀ ਲੱਗਣ ਲੱਗ ਜਾਂਦੀ ਆ। ਪਹਿਲੇ ਦਿਨ ਜਿਹੜੇ ਦਿਨ ਪਹਿਲੀ ਵੀਡੀਓ 'ਚ ਤੁਸੀਂ ਦੇਖਿਆ ਹੋਣਾ, ਸੋਨੀ ਦੇਦੜਾਂ ਵਾਲੇ ਨੇ ਸਮੋਸੇ ਮੰਗਵਾਏ ਸੀ ਤੇ ਕੱਲ ਮੰਗਵਾਏ ਸੀ ਮੈਂ, ਤੇ ਅੱਜ ਵਾਰੀ ਹੈਗੀ ਹੈਗਾ ਜੀ, ਅੱਜ ਵਾਰੀ ਆ ਲਾਡੀ ਦੀ ਤੇ ਲਾਡੀ ਸਮੋਸੇ ਖਵਾਊਗਾ। ਪਲੀਜ਼ ਸੌਰੀ ਮੰਗਦੇ ਆਂਗੇ ਜਿਹੜੀ ਆਵਾਜ਼ ਆ ਰਹੀ ਹੈਗੀ
ਬੱਲੇ ਭੈਣ ਕੇ ਪਾ।
ਨਾ। ਜੇ ਚਲਾਉਣਾ ਨਹੀਂ ਆਉਂਦਾ ਯਾਰ, ਕਿਉਂ ਫੜਾ ਇਹਨੂੰ, ਕਿਉਂ ਫੜਾਣਾ ਹੁੰਦਾ ਯਾਰ? ਦੇਖੀ ਉਹ ਕੀ ਕਰਿਆ, ਦੇਖੀ ਉਹ ਤੋੜ ਕੇ ਰੱਖਤਾ ਯਾਰ।
ਦਿਖਾ ਕੀ ਤੋੜਿਆ, ਦਿਖਾ।
ਦੇਖੀ ਆਹ ਦੇਖ ਤਾਂ ਸਹੀ, ਦੇਖੀ
ਤੇਰੇ ਤੇ ਜਾ ਕੇ ਬ੍ਰੇਕ ਮਾਰਤੇ।
ਇਹ ਆਹ ਦੇਖੀ
ਕੀ ਲੱਗਿਆ ਦੱਸ ਦੱਸ।
ਆਹ ਦੇਖ ਮੋਟਰ ਦਾ ਕੀ ਬਣਾਤਾ ਤੈਨੇ।
ਕੀ ਬਣਾਇਆ ਦਿਖਾ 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 ਦਿਖਾ।
ਓਏ ਮੇਰਾ ਮੇਰੇ ਤੇ ਮੇਰੇ ਤੇ ਗੁੱਸਾ ਕੱਢ ਰਿਹਾ ਬਈ ਇਹ। ਉਹ ਸਾਲੇ ਮੈਂ ਤਾਂ ਰਿਕਾਰਡ ਹੀ ਨਹੀਂ ਕਰਦਾ।
ਤੇਰੀ ਵਜ੍ਹਾ ਤੋਂ ਹੋਈ ਹੈ, ਤੇਰੀ ਵਜ੍ਹਾ ਤੋਂ ਇਹ।
ਚਲਾਣਾ ਨਹੀਂ ਆਉਂਦਾ ਯਾਰ।
ਚਲਾਉਣਾ ਨਹੀਂ ਆਉਂਦਾ ਹੈਗਾ ਯਾਰ।
ਜੇਰੇ ਪਾਤਾ ਗੁਣਾ।
ਚੱਲ ਆ ਜਾ, ਛੱਡ ਪਰੇ ਹੁਣ। ਓਏ ਆ ਜਾ ਇੱਧਰ ਦਾ ਜਾ।
ਨਹੀਂ ਜਦ ਨਹੀਂ ਚਲਾਉਣਾ ਹੁਣ ਦੇਖੀ ਅੱਖਾਂ 'ਚ ਦੇਖਾ, ਹੁਣ ਪਤਾ ਲੱਗ ਰਿਹਾ ਇਹਦੇ ਵੀ ਸ਼ਰਮਿੰਦਾ ਹੋ ਰਿਹਾ ਤੂੰ।
ਆਹ ਕੰਮ ਬਹੁਤ।
ਕਿਉਂ ਜਦ ਨਹੀਂ ਚਲਾਉਣਾ ਤਾਂ ਕਿਉਂ ਚਲਾਉਂਦੇ ਹੁੰਦੇ ਹੋ ਤੁਸੀਂ? ਇਹਦਾ ਸ਼ੁਕਰ ਕਰ ਜੇ ਕੋਈ ਜਵਾਕ ਬੈਠਾ ਹੁੰਦਾ ਉੱਥੇ, ਕੋਈ ਹੋਰ ਬੈਠਾ ਹੁੰਦਾ ਕੋਈ, ਤੂੰ ਤਾਂ ਮਾਰ ਦਿੰਦਾ ਉਹਨੂੰ।
ਨਹੀਂ ਮਤਲਬ ਮੇਰੇ ਤੋਂ ਮਾਰ ਮੇਰੇ ਕੋਲ
ਚਾਹ ਨਹੀਂ ਤਰੀ ਤੈਨੂੰ ਮੈਂ ਕਿਹਾ।
ਮੈਂ ਤੇਰੇ ਕਰਕੇ ਨਹੀਂ ਤਰੀ, ਮੈਂ ਕਿਹਾ ਵੀ ਜਦੋਂ ਆ ਗਿਆ ਮੈਂ ਫੇਰ ਬਣਾਉਂਗਾ।
ਤੈਨੂੰ ਐ
ਮੈਨੂੰ ਐ ਦੀ ਮੈਂ ਕਿਹਾ ਵੀ ਕਈ ਵਾਰੀ ਬੰਦਾ ਲੇਟ ਫੇਟ ਹੋ ਜਾਂਦਾ, ਕਈ ਵਾਰੀ ਕਸਟਮਰ ਆ ਜਾਂਦੇ ਨੇ ਨਾ।
ਆ ਜਾ ਆ ਜਾ, ਖੜਾ ਹੋ ਖੜਾ ਹੋ ਖੜਾ ਹੋ ਖੜਾ ਹੋ ਫਟਾਫਟ।
ਖੜਦਾ ਸਾਲੇ, ਬੇਇੱਜ਼ਤੀ ਤਾਂ ਕਰਦੀ ਮੜੀ ਚ। ਤੂੰ ਚਲਾਉਣਾ ਨਹੀਂ ਆਉਂਦਾ ਮੋਟਰਸਾਈਕਲ, ਐਡੇ ਐਡੇ ਗੱਲਾਂ ਮਾਰਦਾ ਉਹ ਤਾਂ ਸਾਨੂੰ ਖਬਰ ਆ ਤੂੰ ਉਹਦਾ ਕਿਸਮਤ ਚੰਗੀ ਆ।
ਚਲੋ ਉਹੀ ਤਾਂ ਗੱਲ ਹੈ, ਸ਼ੁਕਰ ਕਰ ਭੈਣ ਦੇ ਬਾਜ਼ਾਰ ਤੇ ਨੀ ਤੂੰ ਆਹ ਕੰਮ ਜੀਰੇ ਪਾ ਤਾ ਲੈ ਦੱਸ।
ਉਹ ਬਸ
ਵੀਰਾ ਗੱਲ ਕਰਾ ਲੈ ਮੇਰੀ ਯਾਰ।
ਹੁਣ ਨਹੀਂ ਕਰਦੀ, ਡਿਊਟੀ ਤੇ ਜਾਂਦੀ ਆ।
ਨਾ ਮੋਟਰਸਾਈਕਲ ਚਲਾਉਣਾ ਨਹੀਂ ਆਉਂਦਾ ਤੈਨੂੰ, ਫਿਰ ਉਹਦੇ ਵਿੱਚ ਕਿਵੇਂ ਮਾਰਿਆ ਤੈਨੇ?
ਆਉਂਦਾ। ਵਿੱਚ ਤਾਂ ਵੱਜੀ ਨਹੀਂ ਹੈਗਾ,
ਹੈ
ਲੱਗੇ।
ਮੈਂ ਮੌਕੇ ਤੇ ਕਰਿਆ ਕਰਵਾ।
ਜਿਹੜਾ ਪੱਚੀ ਹਜ਼ਾਰ ਦਾ ਨੁਕਸਾਨ ਕਰਤਾ ਤੈਨੇ, ਉਹ ਕੌਣ ਭਰੂਗਾ?
ਖੜਕਾ ਕਿੰਨਾ ਹੋਇਆ, ਖੜਕਾ ਕਿੰਨਾ ਹੋ ਗਿਆ, ਖੜਕਾ ਕਿੰਨਾ ਹੋਇਆ ਦੱਸੀ ਮੜਾ।
ਕਿੱਥੇ ਹੋਇਆ ਖੜਕਾ? ਪਰ ਵੱਡੀ ਚੀਜ਼ ਆ ਵੱਜੂ।
ਖੜਕਾ ਤਾਂ ਮੈਂ ਰਿਕਾਰਡ ਨਹੀਂ ਕਰ ਰਿਹਾ ਸੀਗਾ, ਉਹਦੇ ਭਜਾ ਕੇ ਸਿੱਧਾ ਉਹਦੇ ਵਿੱਚ ਮਾਰਿਆ ਯਾਰ। ਦੇਖੀ ਕਮਾਲ ਦੀ ਗੱਲ ਆ ਹਨਾ ਇਹ ਤਾਂ।
ਸ਼ੁਕਰ ਆ ਮੈਂ ਕੋਣ ਨਹੀਂ ਕਰ ਰਹੀ ਹੈ ਕੁਛ।
ਸਹੀ ਗੱਲ ਹੈ, ਉਹ ਰਿਕਾਰਡ ਕਰਨਾ ਤੂੰ।
ਰਿਕਾਰਡ ਨਹੀਂ ਮੈਂ ਕਰ ਉਹ ਮੈਂ ਪਤਾ ਕੀ ਹੋਇਆ, ਵੀਡੀਓ ਓਪਨ ਕਰਨੇ ਆਣ ਲੱਗਿਆ ਸੀਗਾ ਹੈ।
ਓਏ ਉਹਨੇ ਛਾਲ ਮਾਰੀ ਪਹਿਲਾਂ ਹੀ। ਉਹ ਛਾਲ ਮਾਰੀ ਕਿਹਨੇ ਤੇਰੇ?
ਚੱਲ
ਚਾਹ ਦਾ ਫੈਨ ਹੋ ਗਿਆ ਨਾ ਹੈਨਾ।
ਬਿਲਕੁਲ ਸਹੀ ਗੱਲ ਹੈ, ਬਹੁਤ ਸੋਹਣੀ ਚਾਹ ਬਣਾਉਣਾ ਬਾਈ
ਕਹਿ ਤਾਰੀਫ ਕਰ ਫਿਰ ਵੀਡੀਓ 'ਚ, ਤਾਰੀਫ ਕਰ ਵੀ ਚਾਹ ਬਹੁਤ ਘੈਂਟ ਬਣਾਉਣਾ ਮੈਂ।
ਜਿਹੜਾ ਲਾਡੀ ਵੀਰਾ ਨਾ ਤੇ ਆ ਨਾ ਮੰਨ ਲਾ ਜਿਹੜਾ ਲਾਡੀ ਵੀਰਾ ਚਾਹ ਬਣਾਉਂਦਾ ਨਾ, ਉਹਨੂੰ ਪੀ ਕੇ ਇੰਨਾ ਕੁ ਵਧੀਆ ਲੱਗਦਾ ਨਾ ਵੀਰੇ, ਪਰ ਪੀ ਹੋਇਆ ਹੁੰਦਾ ਥੋੜੀ ਇੰਨੀ ਕੁ, ਅੱਜ ਇਹਨੂੰ ਇੰਨੀ ਚਾਹ ਕਿਹਾ।
ਚਕਾ ਦੀ ਇਹ। ਹਾਂ ਹਾਂ ਹੂੰ ਚੱਲ ਯਾਰ ਅੱਜ ਮੈਂ ਪੀਵਾਂ ਨਾ ਪੀਵਾਂ, ਪਰ ਤੈਨੂੰ ਵੱਧ ਪਿਆਉਂਗਾ।
ਨਾ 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 ਪੀਵਾਂਗੇ ਦੋਏ ਤਿੰਨੇ ਭਾਈ ਪੀਵਾਂਗੇ। ਚੱਲ ਜਾ ਫਟਾਫਟ ਜਾ।
ਚੱਲ ਠੀਕ ਹੈ, ਚੱਲ ਫਿਰ ਇੱਕ ਵਾਰ ਫੇਰ ਫੇਰ ਚਾਹ ਵਧੀਆ ਹੋਰ ਬਣਾਉਂਗਾ। ਪਹਿਲਾਂ ਐਂ ਦੱਸ, ਧੋਵਾਂਗੇ ਸਾਰਾ ਕੁਝ ਕਰਾਂਗੇ, ਪਹਿਲਾਂ ਮੈਨੂੰ ਐਂ ਦੱਸ ਇਹ ਆ ਮੋਟਰਸਾਈਕਲ ਕਿਵੇਂ ਚਲਾਉਂਦਾ?
ਤੂੰ ਤਾਂ ਦੇ
ਦੇਖਦਾ ਜੇ ਵੀ ਇੱਧਰ ਨੂੰ ਵੇ ਕਾਣੀ ਜੱਕ ਨਾਲ ਮਿੰਨਾ ਮਿੰਨਾ ਦੇਖਦਾ ਯਾਰ।
ਮਿੰਨਾ ਮਿੰਨਾ ਦੇਖ ਰਿਹਾ ਦੇਖ ਲੈ।
ਮੈਂ ਤਾਂ ਹੀ ਕਹਿਣਾ ਉਹਨੇ, ਇਹ ਗਰੀਬ ਬੰਦਾ, ਇਹਨੂੰ ਮੋਟਰਸਾਈਕਲ ਆਉਂਦਾ ਨਹੀਂ ਹੈ, ਕਿਉਂ ਫੜਾਈਏ ਆਪਾਂ ਮੋਟਰਸਾਈਕਲ ਇਹਨੂੰ?
ਬਾਈ ਇਹ ਤਾਂ ਚੱਲ ਸ਼ੁਕਰ ਹੈ ਵੀ ਆਪ ਆਪਣੀ ਦੁਕਾਨ ਹੈ, ਆਪਣਾ ਕੰਮ ਹੈ।
ਹੈਂ ਹੂੰ ਹੂੰ ਉੱਥੇ ਮਾਰਿਆ ਉਹ ਸਿੱਧਾ, ਉਹ ਮਾਰ ਦੇ ਫਰਦੇ ਫਰਦੇ ਫਰੇ ਬਣਾ ਦੇ ਇਹਨੇ।
ਉੱਥੇ ਮਾਰਿਆ ਇਹਨੇ ਸਿੱਧਾ।
ਤਾਂ ਫਾਈਨਲੀ ਗਾਇਜ਼ ਲਾਡੀ ਤੇ ਸੋਨੀ ਪਹੁੰਚ ਗਏ ਬੁਲਟ ਲੈ ਕੇ। ਬੁਲਟ ਸਿੱਧਾ ਲਾਡੀ ਤੋਂ ਰੁਕਿਆ ਨਹੀਂ ਤੇ ਸਿੱਧਾ ਮਾਰਿਆ ਉਹਨੇ ਉਹਦੇ ਵਿੱਚ ਕੂਲਰ 'ਚ। ਤਾਂ ਲਓ ਬਈ ਫਰਾਂ ਦਾ ਕਰਤਾ ਇਹਨੇ ਕੁੰਡਾ। ਤੇ ਬਈ ਅੱਜ ਵਾਰੀ ਸੀਗੀ ਲਾਡੀ ਦੀ ਸਮੋਸੇ ਖਵਾਉਣ ਦੀ, ਤੇ ਆਪਦਾ ਪੁੱਛਦੇ ਆ ਹੁਣ ਵੀ ਲਾਡੀ ਲੈ ਕੇ ਆਇਆ ਕਿ ਸੋਨੀ ਲੈ ਕੇ ਆਇਆਗਾ। ਲਾਡੀ, ਸੋਨੀ, ਸੋਨੀ ਸਮੋਸੇ ਕੌਣ ਲੈ ਗਿਆ?
ਅੱਜ ਮੇਰਾ ਭਾਈ ਲੈ ਕੇ ਆਇਆ।
ਸਾਰਾ ਸੁਣ ਤੁਹਾਨੂੰ ਓਏ। ਨਾ ਮੈਨੂੰ ਇਹ ਦੱਸ, ਸਮੋਸੇ ਕੌਣ ਲੈ ਕੇ ਆਇਆ?
ਉਹ ਇੱਥੇ ਲਾ, ਇੱਥੇ ਇਸ ਕਰ ਆ ਗੁਰਦੁਆਰਾ ਦਿਖਾਈ ਆ ਵੀਡੀਓ ਲਾ
ਹਣਾ ਕਿਉਂ ਸੁਣਾਈਆਂ ਨੇ ਬਾਬੇ ਨੇ ਸੱਚੀਆਂ ਗੱਲਾਂ। ਤਾਂ ਜੀ ਇਹ ਹੈ ਸਾਡੇ ਪਿੰਡ ਦਾ ਗੁਰਦੁਆਰਾ, ਜਿਹੜਾ ਕਿ ਵੀਡੀਓ ਦੇ ਵਿੱਚ ਬਹੁਤ ਸੋਹਣਾ ਲੱਗਦਾ ਹੈ। ਸਵੇਰੇ ਸਵੇਰ ਦੇ ਟਾਈਮ ਨਾਲ ਇਹਨੂੰ ਦੇਖਣ ਵਾਲਾ ਹੁੰਦਾ ਹੈਗਾ, ਕਿਉਂਕਿ ਜਿਹੜੀ ਸਾਈਡ ਤੋਂ ਸੂਰਜ ਚੜ੍ਹਦਾ ਉਸ ਸਾਈਡ ਤੋਂ ਇਹ ਬਹੁਤ ਜ਼ਿਆਦਾ ਸੋਹਣਾ ਲੱਗਦਾ ਹੈਗਾ। ਇਹਨੂੰ ਮੈਂ ਜ਼ਰੂਰ ਰਿਕਾਰਡ ਕਰਦਾ, ਜਦੋਂ ਵੀ ਲੰਘਦਾ ਵੜਦਾ, ਜਦੋਂ ਵੀ ਮੈਂ ਆਉਣਾ ਚਾਹੁੰਦਾ ਇਹਨੂੰ ਰਿਕਾਰਡ ਜ਼ਰੂਰ ਕਰਦਾ ਗਾ। ਸਮੋਸੇ ਕੌਣ ਲੈ ਕੇ ਆਇਆ?
ਵੱਡਾ ਵੀਰ ਲਾਡੀ ਵੀਰ।
ਤੂੰ ਤਾਂ ਨਹੀਂ ਲੈ ਕੇ ਆਇਆ?
ਮੈਂ ਲੈ ਕੇ ਆਇਆ।
ਤੂੰ ਲੈ ਕੇ ਆਇਆ ਓਏ?
ਨਾ।
ਹੈਂ?
ਦਿਖਾਈ ਮੜੇ।
ਰੱਬ ਨੇ ਦਵਾਈ ਨੇ ਉਹ ਰੱਬ ਨੇ। ਤੇਰੇ ਵਾਲੇ ਫੋਨ
ਮਿੰਨਤਾਂ ਕਰਤੇ। ਚੱਲ ਬਈ ਤੇਰੇ ਵਾਲੇ ਤੇ ਚਲਾ ਦੇ, ਤੇਰੇ ਵਾਲੇ ਤੇ ਸਾਰੀ ਵੀਡੀਓ ਦੇਖੀ, ਪਤਾ ਗੱਲ ਕੀ ਆ, ਫਿਰ ਤੇ ਰੀਚ ਬਣਦੀ ਆ।
ਲੈ ਤੇਰੇ
ਜੋ ਤੂੰ ਆ ਚਲਾਏਗਾ ਆਟੋਮੈਟਿਕ ਆ ਜੂ ਤੇਰੇ ਸਾਹਮਣੇ। ਉਹ ਚਲਾ ਸਹੀ ਓਏ, ਐਵੇਂ ਨਹੀਂ, ਸ਼ਾਇਦ ਆਣੀ ਚਾਹੀਦੀ ਆ, ਆਣੀ ਚਾਹੀਦੀ।
ਤੇਰੇ ਭਰਜਾਈ ਨੂੰ ਵੀ ਸ਼ੇਅਰ ਕਰੇ ਦਿੰਦਾ।
ਕਰੀ ਸ਼ੇਅਰ ਤੇਰੀ ਬਾਪ ਹੈ ਨਹੀਂ ਆਂਦੀ, ਖੜ ਜਾਏ।
ਐਵੇਂ ਨਹੀਂ ਆਂਦੀ ਵੀਰੇ।
ਉਹ A double T Laddi vlogs ਤੇ ਆ ਗਿਆ ਚੈਨਲ ਸਬਸਕ੍ਰਾਈਬ ਸੱਸਰ ਪਾਇਆ, ਲੇਟੈਸਟ ਵੀਡੀਓ ਛੇ, ਖੜ ਜਾ। ਫਾਈਨਲੀ ਗਾਇਸ ਲਾਡੀ ਤੇ ਸੋਨੀ ਪਹੁੰਚ ਗਏ ਸਮੋਸੇ ਲੈ ਕੇ, ਤੇ ਅੱਜ ਵਾਰੀ ਦੀ ਕੀ ਲਾਡੀ ਦੀ ਸਮੋਸੇ ਖਵਾਉਣ ਦੀ। ਤੇ ਬਾਈ ਉਹ ਜਿਵੇਂ ਮੈਨੇ ਆਪਦਾ ਵਾਅਦਾ ਨਿਭਾਇਆ ਉਵੇਂ ਉਹਨੇ ਵੀ ਨਿਭਾਇਆ। ਤੇ ਫਾਈਨਲੀ ਬਾਈ ਚਾਹ ਬਣ ਕੇ ਸਾਡੀ ਰੈਡੀ ਹੈਗੀ, ਤੇ ਹੁਣ ਪਤਾ ਨਹੀਂ ਬ੍ਰੈਡ ਲਏ ਨੇ, ਪਤਾ ਨਹੀਂ ਸਮੋਸੇ ਲਏ ਨੇ, ਹੁਣ ਖਾਣੇ ਹੈਗੇ। ਅਸੀਂ ਰੋਜ਼ ਛੋਟੀ ਜਿਹੀ ਪਾਰਟੀ ਕਰ ਦਿਆਂਗੇ ਤੇ ਅੱਜ ਵੀ ਸਾਡੀ ਇੱਕ ਛੋਟੀ ਜਿਹੀ ਪਾਰਟੀ ਹੈਗੀ। ਬਾਕੀ ਸੋਨੀ ਨੂੰ ਮੇਰੀ ਚਾਹ ਬਹੁਤ ਪਸੰਦ ਆ, ਉਹ ਚਾਹ ਕਰਕੇ ਆਉਂਦਾ। ਤਾਂ ਫਾਈਨਲੀ ਗਾਇਸ ਸਾਡੀ ਤੀਜੀ ਪਾਰਟੀ ਸਟਾਰਟ ਆ, ਤੇ ਅੱਜ ਵਾਰੀ ਸੀਗੀ ਲਾਡੀ ਦੀ, ਤੇ ਲਾਡੀ ਲੈ ਕੇ ਆਇਆ ਸਮੋਸੇ, ਤੇ ਆਣ ਸਾਰੇ ਨੇ ਬੁਲਟ ਮਾਰਿਆ ਕੰਧ 'ਚ। ਇਹ ਗੱਲ ਤਾਂ ਬਈ ਤੇਰੇ ਨਾਲ ਹੀ ਰਹੂਗੀ। ਠੀਕ ਹੈ ਭਾਈ।
ਪਰ ਮੈਂ ਆਪਣੀ ਜਨਰੇਸ਼ਨ ਆ ਜਿਹੜੀ ਆਪਣੀ ਸਭ ਤੋਂ ਵਧੀਆ ਇਹ ਆ।
ਹੂੰ
ਨਾ, ਆਪਣੀ ਜਿਹੜੀ ਹੁਣ ਵਾਲੀ ਆ ਹੁਣ ਨਹੀਂ।
ਨਾ ਜਿਹੜੇ ਆਪਾਂ ਆਪਾਂ ਨਾ ਆਪਾਂ ਵਧੀਆ ਬਸ, ਇਹ ਬਾਅਦ ਚ ਵਾਲੇ ਬੇਕਾਰ ਨੇ।
ਹੂੰ ਬੇਕਾਰ ਨਹੀਂ।
ਪਤਾ ਕੀ ਆ,
ਹੂੰ
ਆਪਾਂ ਨੇ ਗੁੱਲੀ ਡੰਡਾ ਵੀ ਖੇਡ ਲਿਆ, ਗੋਲੀਆਂ ਵੀ ਖੇਡ ਲਈਆਂ, ਠੀਕ ਹੈ, ਲੁਕਣ ਮਿੱਚੀ ਵੀ ਖੇਡ ਲਈ, ਜਿਹੜੇ ਅੱਜ ਦੇ ਜਵਾਕਾਂ ਨੂੰ ਪਤਾ ਵੀ ਨਹੀਂ ਖੇਡਦੇ ਕਿ ਕਦੇ ਖੇਡਿਆ ਵੀ ਨਹੀਂ ਨਾ,
ਹਾਂ। ਹਾਂ। ਹੂੰ।
ਹਾਂ।
ਬਾਂਦਰ ਕਿੱਲਾ ਵਗੈਰਾ ਸਾਰਾ ਕੁਛ।
ਹਾਂ।
ਹੂੰ ਤੇ ਆਪਾਂ ਨੇ ਪਬਜੀ ਵੀ ਖੇਡ ਲਈ ਅੱਜ ਦੇ ਟਾਈਮ ਵਾਲੀ, ਠੀਕ ਆ।
ਹਾਂ।
ਸਾਰੀਆਂ ਆਪਾਂ ਨੂੰ ਪਤਾ ਹੈਗਾ, ਫੋਨਾਂ ਦਾ ਵੀ ਪਤਾ ਸਾਰਾ ਕੁਛ, ਐਲ ਸੀ ਡੀ ਲਾ ਲਾ, ਫੋਨ ਆਪਣਾ ਟੀ ਵੀ ਲਾ ਲਾ ਨਾ, ਆਪਾਂ ਨੇ ਆਪਣੇ ਟਾਈਮ ਵਾਲੇ ਅੰਟੀਨੇ ਵੀ ਦੇਖ ਲਏ।
ਅੰਟੀਨਾ ਸੈੱਟ ਕਰਿਆ ਮੈਨੇ ਆਪਦੇ ਹੱਥ ਨਾਲ ਉਹ ਤੇ ਮੈਂ ਸੋਚਿਆ ਸੀ ਵੀ ਤਾਰਾਂ ਲਾ ਕੇ ਕਿਵੇਂ।
ਉਹੀ ਆ, ਅੱਜ ਕੱਲ੍ਹ ਉਹਨਾਂ ਨੂੰ ਡਿਸ਼ ਨਹੀਂ ਪਤਾ ਹੈਗਾ ਵੀ ਡਿਸ਼ ਕਿਵੇਂ ਸੈੱਟ ਕਰਦੇ ਨੇ।
ਹੂੰ। ਸ਼ਕਤੀਮਾਨ ਜੂਨੀਅਰ ਜੀ, ਚਾਚਾ ਚੌਧਰੀ ਦੇਖਿਆ ਤੈਨੇ? ਚਾਚਾ ਚੌਧਰੀ,
ਹਾਂ
ਹੂੰ।
ਸੋਨਪਰੀ ਦੇਖੀ ਤੈਨੇ?
ਹਾਂ,
ਤੇ ਡੋਰੇਮੋਨ ਦੇਖਿਆ ਤੈਨੇ?
ਡੋਰੀਏਮੋਨ ਦੇਖੇ ਸੀ।
ਤੇ ਅੱਕੜ ਬੱਕੜ ਬੰਬੇ ਬੋ ਦੇਖਿਆ ਤੈਨੇ?
ਅੱਕੜ ਬੱਕੜ ਬੰਬੇ ਬੋਲ ਹੂੰ
ਤੇ ਚਾਚਾ ਚੌਧਰੀ ਦੇਖਿਆ ਤੈਨੇ?
ਹੂੰ
ਇਹ ਸਾਰੇ ਨਾਟਕ ਦੇਖੇ, ਸਾਰੇ ਨਾਟਕ।
ਕਿੰਨੇ ਵਧੀਆ ਬਣਾਇਆ ਹੈ ਨਾ ਸਮੋਸਾ, ਘੈਂਟ ਹੈ।
ਠੀਕ ਹੈ।
ਹੂੰ।
ਅੱਜ ਕਹਿੰਦਾ ਠੀਕ ਹੈ ਕਿਉਂਕਿ ਅੱਜ ਪੈਸੇ ਲੱਗੇ ਨੇ। ਕੱਲ ਦੇਖ ਲੈ ਕੀ ਕਹਿੰਦਾ ਸੀ।
ਹੁਣ ਮੈਨੂੰ ਜੇ ਹੁਣ ਹੁਣ ਮੈਨੂੰ ਯਕੀਨ ਹੋ ਗਿਆ ਵੀ ਤੈਂ ਨਹੀਂ ਲਿਆਇਆ। ਹੁਣ ਮੈਨੂੰ ਏਦਾਂ ਵਿੱਚ ਏਦਾਂ ਲੱਗ ਰਿਹਾ ਵੀ ਤੂੰ ਲਿਆਇਆ ਹੈਗਾ। ਐ ਨਹੀਂ ਪਤਾ ਕਦੋਂ ਬਾਜੀ ਪਲਟ ਤੇ ਗੱਲਾਂ ਗੱਲਾਂ 'ਚ ਨਾ ਹੋਰੇ ਪਾਸੇ ਲੈ ਜਾਂਦਾ ਗੱਲ ਨੂੰ। ਦੇਖਿਆ ਤੇ ਅੱਜ ਤੈਨੇ ਗੱਲ ਹੋਰ ਪਾਸੇ ਲੈ ਜਾ ਰਿਹਾ ਸੀਗਾ ਇਹ।
ਹੁਣ ਕੱਲ ਕੀ ਕਿਹਾ ਸੀ ਇਹਨੇ? ਕਹਿੰਦਾ ਬਹੁਤ ਵਧੀਆ ਨੇ ਸਮੋਸੇ। ਕੱਲ ਕਿਹਦੇ ਪੈਸੇ ਲੱਗੇ ਸੀ?
ਤੇ
ਕੱਲ ਆਪਣੇ ਅੱਜ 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 ਕੀ ਕਹਿੰਦਾ?
ਆਪਣੇ ਹੈ ਓਏ,
ਅੱਜ ਮੈਂ ਪੁੱਛਿਆ ਮੈਂ ਕਿਵੇਂ ਲੱਗ ਰਹੇ ਨੇ ਸਮੋਸੇ, ਮੈਂ ਟੇਸਟ ਨੇ?
ਹਾਂ, ਕਹਦਾ ਨਾ।
ਕਹਿੰਦਾ ਠੀਕ ਹੀ ਨੇ।
ਹਾਂ, ਗੱਲ ਤੇਰੀ ਸਹੀ ਆ, ਅੱਜ ਆਦੇ ਆਪਦੇ ਪੈਸੇ ਲੱਗੇ। ਛਕੀਏ ਸਮੋਸੇ।
ਆਪਣੀਆਂ ਮਾਵਾਂ ਨੂੰ ਕੁਛ ਨਹੀਂ ਪਤਾ। ਹੂੰ ਸਾਲੇ ਆਪਣੇ ਰਿਸ਼ਤੇਦਾਰਾਂ ਨੇ ਤਾਂ ਰਿਸ਼ਤਾ ਵੀ ਨਹੀਂ ਹੋ ਰਿਹਾ
ਉਹ ਜਿੱਦਣ ਹੋਇਆ ਰਿਸ਼ਤਾ ਨਾ, ਰੱਬ ਦੇਖੀ ਕਿੱਡੀ ਸੋਹਣੀ ਆਉਂਦੀ ਹੈ।
ਨਾ।
ਹਾਂ,
ਇਹ ਤੇਰੀ ਗਲਤ ਫਹਿਮੀ ਹੈ।
ਕਿਉਂ
ਇਹ ਮੈਨੂੰ ਕਹਿੰਦਾ ਸੀ, ਕਹਿੰਦਾ ਮੈਂ ਤੇਰਾ ਰਿਸ਼ਤਾ ਆਪ ਕਰਾਉਂਗਾ।
ਹਾਂ ਮੁੱਕਰ ਜਾ ਸਾਲਾ।
ਤੇ ਹੁਣ ਮੈਨੂੰ ਐ ਲੱਗ ਰਿਹਾ ਵੀ ਜੇ ਰਿਸ਼ਤਾ ਕਰਾਊਗਾ ਨਾ ਤਾਂ ਇਹੋ ਜਿਹਾ ਕਰਾਊਗਾ ਵੀ ਸੋਹਣੀ ਨਹੀਂ ਲੈ ਕੇ ਆਉਂਦਾ। ਕਹਿੰਦਾ ਇੱਕ ਲਿਆ ਕਰ ਲਾ ਵੀ ਯਾਰ, ਪੈਸੇ ਖਰਾਬ ਹੁੰਦੇ।
ਰੱਖ ਦੇ ਉੱਥੇ,
ਦੁਪਹਿਰੇ ਵੀ ਕਰ ਲਾਂਗੇ।
ਰੱਖ ਦੇ ਉੱਥੇ।
ਲੈਗ ਜਦੋਂ ਮੇਰੇ ਤੋਂ ਵੱਧ ਲਾ ਲੈਂਦਾ, ਪੁੱਛ ਲੈਗ ਚ ਲਾ ਲਾਂਗੇ। ਤੇ ਉਹ ਚ
ਬੌਣੇ ਬੰਦੇ ਦੀ ਜਾਨ ਛੇਤੀ ਆ ਜਾਂਦੀ ਆ। ਕੱਲ ਉਹਨੇ ਕੀ ਕਿਹਾ ਸੀ?
ਅਰ ਇਹ ਮੇਰੇ ਤੋਂ ਲਾ ਲੈਂਦਾ ਹੈ ਚੈਸਟ ਚ, ਚੈਸਟ ਚ ਮੇਰੇ ਤੋਂ ਇੱਕ ਵੱਧ। ਤੂੰ ਮੇਰੇ ਚ ਐ ਲਮਕਣ ਵਾਲੀ ਇੱਕ ਵੱਧ ਲਾ ਲੈਣਾ, ਮੈਂ ਦਸ ਲਾ ਦੇਣਾ। ਲਾ ਦੇਣਾ ਕਿੱਥੇ ਲਾ ਦੇਣਾ? ਤੂੰ ਇੱਕ ਨਹੀਂ ਲਾ ਦੇਣਾ।
ਚੱਲ ਦੇਖ ਲਈ ਅੱਜ ਲੈ ਸਮੋਸਾ ਦੇ ਦਾ।
ਲੈ ਪੰਜ ਪੰਜ ਤੋਂ ਵੱਧ ਲਾ ਦੇਣਾ, ਕੱਲ ਨੂੰ ਪਾਰਟੀ ਮੈਂ ਕਰੂੰਗਾ। ਪੰਜ ਤੋਂ ਵੱਧ ਜੇ ਤੈਨੇ ਲਾਤੇ,
ਚੱਲ ਠੀਕ ਹੈ।
ਰਿਕਾਰਡ ਕਰਾ।
ਰਿਕਾਰਡ ਹੋ ਗਈ ਗੱਲ, ਠੀਕ ਆ।
ਹਾਂ
ਔਰ ਜੇ ਪੰਜ ਤੋਂ ਨਾ ਹੋਏ ਤੈਨੂੰ ਇੱਕ ਪੀਜ਼ਾ ਲਿਆਣਾ ਪਊਗਾ ਐਡਾ ਇਹਦੇ ਜਿੱਡਾ, ਤੇ ਨਾਲ
ਸਮੋਸਾ ਨਹੀਂ ਯਾਰ, ਪੀਜੇ ਦੀ ਸ਼ਰਤ ਲਾ।
ਚੱਲ
ਪੀਜ਼ੇ ਦੀ ਸ਼ਰਤ ਲਾਵਾਂਗੇ, ਠੀਕ ਆ। ਹੁਣ ਮੈਂ ਮੇਰੀ ਗੱਲ ਸੁਣ ਲੈ, ਮੈਂ ਰਿਕਾਰਡ ਕਰੂੰਗਾ।
ਚੱਕਿਆ ਨੀ ਜਾਣਾ।
ਮੈਂ ਖਾਂਦਾ ਨਹੀਂ ਵੀਰੇ, ਫਾਸਟ ਫੂਡ ਨਹੀਂ ਖਾਂਦਾ ਮੈਂ।
ਉਹ ਮੰਨ ਤੇ ਕਿਉਂ
ਪਤਾ ਇਹਨੂੰ ਚੱਕਿਆ ਨਹੀਂ ਜਾਂਦਾ।
ਲੈ ਸਮੋਸਾ ਫੜਾ।
ਮੈਨੂੰ ਤਾਂ ਚਲਾ ਲੈਣ ਦੇ ਇੱਕ ਵਾਰੀ ਬੁਲਟ ਵੀਹ ਮਿੰਟ ਬਾਅਦ।
ਇਹਨੇ ਦਵਾਈ ਲਵਾਉਣੀ ਆ ਵੀਹ ਮਿੰਟ ਬਾਅਦ।
ਪਹਿਲਾਂ ਮੈਂ ਬੁਲਟ ਦਾ ਗੇੜਾ ਦੇ
ਓਏ ਬ੍ਰੇਕ ਨਹੀਂ ਲੱਗਣੇ ਤੇਥੋਂ,
ਲੱਗੇਗਾ। ਤੂੰ ਵੀਡੀਓ ਬਣਾ, ਉਹ ਕਾਲਿਆ ਜਾ ਕੇ
ਤੇਥੋਂ ਬ੍ਰੇਕ ਨਹੀਂ ਲੱਗਣੇ ਹੈਗੇ।
ਕਾਲਾ ਜਿਹਾ ਕੀ ਕਰਦਾਗਾ, ਬੁਲਟਾਂ ਦਾ ਨਹੀਂ ਜਾਂਦਾ ਨਹੀਂ, ਉਹ ਤੋੜਤਾ ਫਰ ਪੱਚੀ ਹਜ਼ਾਰ ਦਾ ਨੁਕਸਾਨ।
ਕਿਹੜਾ ਵਾਰ ਥੋੜਾ ਦੱਸ ਤਾਂ ਦੇ ਮੈਨੂੰ।
ਲੈ ਸੋਹਣਿਆ ਚਲਾ ਕੇ ਦੇਖਾਂ ਬੁਲਟ, ਕੱਲ ਤੱਕ ਬਹੁਤ ਪਈ ਆ ਬੁਲਟ ਦੀ। ਫਿਰ ਤਾਂ ਜਿਹੜੀ ਆਪਣੀ
ਤੂੰ ਪਿੱਛੇ ਬਹਿ ਜਾ, ਬ੍ਰੇਕ ਲਾ ਦੂੰ।
ਨਾ ਬਸ।
ਬੈਠੇ ਆ ਪਿੱਛੇ ਡਰਦਾ ਮੈਂ ਨੀ ਡੇਗਦਾ। ਤੂੰ ਬਣਾ ਬੜੀ, ਤੂੰ ਕੱਲ ਬੋਲੀ ਵੀ ਵਿੱਚ, ਠੀਕ ਆ।
ਸਾਰੇ ਨਿਕਲ ਕੇ
ਆ ਦੇਖੋ ਬਾਈ,
ਦੇਖੋ, ਚੀਜ਼ ਵੀ ਸਾਂਭੀ ਹੋਈ ਹੈ, ਦੇਖੋ ਸੋਹਣੀ ਚੀਜ਼ ਹੈ।
ਇਹ ਲਾਡੀ ਹੈ, ਇਹ ਮੇਰਾ ਵੱਡਾ ਭਾਈ, ਮੇਰੀ ਜਾਨ ਹੈ ਬਾਈ। ਇਹਨੂੰ ਮੈਂ ਬਹੁਤ ਪਿਆਰ ਕਰਦਾ, ਸਹੁੰ ਲੱਗੇ ਦਿਲੋਂ ਪਿਆਰ ਕਰਦਾ ਮੈਂ, ਇੰਨਾ ਪਿਆਰ ਕਰਦਾ ਇਹਨੂੰ ਨਾ, ਸੱਚੀ ਲਵ you ਇਹਦੇ ਨਾਲ ਦਿਲੋਂ।
ਕੰਮ ਦੇ ਦੇ ਐਵੇਂ ਗੇਅਰ ਕੱਢ ਕੇ ਦਿਖਾਈ।
ਆ ਜਾ ਆ ਜਾ, ਗੇਰ ਕੱਢ।
ਤਾਂ ਗਾਇਜ਼ ਪਾਰਟੀ ਕਰਨ ਤੋਂ ਬਾਅਦ ਹੁਣ ਆਈ ਆਪਣੇ ਕੋਲੇ ਆਹ ਗੱਡੀ, ਤਾਂ ਹੁਣ ਗੱਡੀ ਦਾ ਕੰਮ ਕਰਨਾ। ਗੱਡੀ ਦਾ ਕੰਮ ਕਰਨ ਤੋਂ ਬਾਅਦ ਫਿਰ ਚਾਰ ਕੁ ਵਜੇ ਆਪਾਂ ਜਿੰਮ ਜਾਵਾਂਗੇ। ਕੰਮ ਦੇ ਨਾਲ ਨਾਲ ਜੀ ਗਾਇਜ਼ ਯੂਨੀਫਾਰਮ ਵੀ ਚੇਂਜ ਕਰ ਲਈ ਆਪਾਂ ਨੇ, ਕੱਪੜੇ ਵੀ ਆਪਾਂ ਨੇ ਨਾਲ ਦੀ ਨਾਲ ਉਹ ਪਾ ਲਏ ਵੀ ਜਿਨ੍ਹਾਂ ਤੇ ਮਾੜਾ ਮੋਟਾ ਕੋਈ ਦਾਗ ਲੱਗ ਜੇ ਤਾਂ ਖਰਾਬ ਨਾ ਹੋਣ। ਜਿਹੜੇ ਮੇਰੇ ਦੂਜੇ ਕੱਪੜੇ ਨੇ ਉਹ ਚਲੋ ਮੈਂ ਆਉਣ ਜਾਣ 'ਚ ਪਾ ਲੈਣਾ, ਕਿਉਂਕਿ ਫਿਰ ਜੇ ਸਾਰੇ ਕੱਪੜੇ ਮੈਂ ਕੰਮ ਚਲਾ ਲੂੰਗਾ ਤਾਂ ਸਾਰੇ ਖਰਾਬ ਹੋ। ਚਲੋ ਗਾਇਜ਼ ਕੁਛ ਪਰਸੈਂਟ ਗੱਡੀ ਦਾ ਆਪਾਂ ਨੇ ਹਿੱਸਾ ਪੱਟ ਲਿਆ ਤੇ ਬਾਕੀ ਕਰਦੇ ਹਾਂ ਕੰਮ ਇਹਦਾ ਅਪਡੇਟ। ਚਾਰ ਵੱਜ ਕੇ ਗਿਆਰਾਂ ਮਿੰਟ ਹੋ ਗਏ ਤੇ ਮੈਂ ਗੱਡੀ ਦਾ ਕੰਮ ਛੱਡ ਕੇ ਹੁਣ ਚੱਲੇਗਾ ਜਿੰਮ ਦੇ ਵਿੱਚ। ਜਿੰਮ ਮੇਰੇ ਲਈ ਇੰਨੀ ਜ਼ਰੂਰੀ ਹੋ ਗਈ ਕਿ ਕਈ ਵਾਰੀ ਮੈਂ ਗੱਡੀਆਂ ਦਾ ਕੰਮ ਛੱਡ ਕੇ ਜਿੰਮ ਦੇ ਵਿੱਚ ਪਹੁੰਚ ਜਾਣਾ, ਕਿਉਂਕਿ ਗਾਇਜ਼ ਜਦੋਂ ਦਾ ਮੈਂ ਜਿੰਮ ਜਾਣ ਲੱਗੇਗਾ ਉਦੋਂ ਦਾ ਸਰੀਰ ਦੇ ਵਿੱਚ ਬਹੁਤ ਜ਼ਿਆਦਾ ਬਦਲਾਅ ਪੈ ਗਿਆ, ਚੁਸਤੀ ਫੁਰਤੀ ਤੇ ਤੰਦਰੁਸਤੀ ਸਾਰਾ ਕੁਛ ਹੋ ਗਿਆ। ਕਿਉਂਕਿ ਪਹਿਲਾਂ ਮੈਨੂੰ ਹੁੰਦਾ ਸੀਗਾ ਕਿ ਕੰਮ ਛੱਡ ਕੇ ਯਾਰ ਵੀ ਪੈ ਜਾ ਆਰਾਮ ਕਰ ਲੈ, ਪਰ ਜਦੋਂ ਦਾ ਮੈਂ ਜਿੰਮ ਜਾਣ ਲੱਗੇਗਾ ਉਦੋਂ ਬਾਅਦ 'ਚੋਂ ਐਂ ਹੁੰਦਾ ਹੈਗਾ ਵੀ ਜਿੰਨਾ ਮਰਜ਼ੀ ਕੰਮ ਕਰ ਲੈ, ਜਿੰਨਾ ਮਰਜ਼ੀ ਕੁਛ ਮਰਜ਼ੀ ਕਰੀ ਚੱਲੋ ਯਾਰ, ਫੁੱਲ ਐਨਰਜੀ ਰਹਿੰਦੀ ਹੈਗੀ। ਤੇ ਬਲੌਗਿੰਗ ਦੇ ਵਿੱਚ ਵੀ ਆਪਣਾ ਥੋੜ੍ਹਾ ਜਿਹਾ ਸੁਧਾਰ ਹੋ ਗਿਆ ਉਸ ਤੋਂ ਬਾਅਦ 'ਚੋਂ। ਤਾਂ ਗਾਇਜ਼ ਆਹ ਗੱਡੀ ਦਾ ਕੰਮ ਕਰ ਰਿਹਾ ਸੀ ਲਗਭਗ ਮੈਂ ਥੋੜ੍ਹਾ ਜਿਹਾ ਕੰਮ ਕਰਨ ਤੋਂ ਬਾਅਦ, ਥੋੜ੍ਹਾ ਜਿਹਾ ਨਹੀਂ ਕਾਫੀ ਕੰਮ ਕਰਤਾ, ਕਾਫੀ ਕੰਮ ਕਰਨ ਤੋਂ ਬਾਅਦ ਹੁਣ ਚੱਲਾਂਗੇ ਆਪਾਂ ਜਿੰਮ ਦੇ ਵਿੱਚ। ਚਲੋ ਗਾਇਜ਼ ਮਿਲਦੇ ਹੈਗੇ ਜਿੰਮ 'ਚ। ਹੁਣ ਚਪੇੜੇ ਖਾ ਕੇ ਖੜੇਗਾ ਕਿ ਖੜ ਜਾਏਗਾ? ਹੈ ਓਏ ਥੱਪੜ ਖਾ ਕੇ ਖੜੇਗਾ ਹੁਣ? ਹਾਂ ਐ ਨੱਚੀ।
ਅਪਡੇਟ ਸੱਤ ਵੱਜ ਕੇ ਇੱਕੀ ਮਿੰਟ ਹੋ ਗਏ, ਬਾਹਰ ਹੋ ਗਿਆ ਬਹੁਤ ਜ਼ਿਆਦਾ ਹਨੇਰਾ ਹੈਗਾ ਜੀ। ਹੁਣ ਟਾਈਮ ਹੈ ਘਰੇ ਜਾਣ ਦਾ। ਮੈਨੇ ਵਲੌਗ ਐਡਿਟ ਕਰ ਥੋੜਾ ਵਲੌਗ ਐਡਿਟ ਕਰਿਆ, ਚਾਰ ਪੰਜ ਮਿੰਟ ਦਾ ਵਲੌਗ ਐਡਿਟ ਕਰ ਲਿਆ ਮੈਨੇ ਤੇ ਹੁਣ ਟਾਈਮ ਹੈ ਘਰੇ ਜਾਣ ਦਾ, ਕਿਉਂਕਿ ਗਾਇਜ਼ ਨੂਰ ਤੇ ਮੰਮੀ ਵੇਟ ਕਰਦੇ ਰਹਿੰਦੇ ਨੇ ਤੇ ਮੈਂ ਉਰੇ ਕਈ ਵਾਰੀ ਵਲੌਗ ਐਡਿਟ ਕਰਦਾ ਰਹਿੰਦਾ ਤਾਂ ਕਦੇ ਕਦੇ ਮੈਨੂੰ ਥੋੜਾ ਜਿਹਾ ਬੁਰਾ ਲੱਗਦਾ। ਤਾਂ ਚਲੋ ਗਾਇਜ਼ ਚੱਲਦੀ ਅੱਜ ਟਾਈਮ ਨਾਲ, ਜਿੰਨਾ ਕੁ ਵਲੌਗ ਰਹਿ ਗਿਆ ਉਹ ਮੈਂ ਘਰੇ ਜਾ ਕੇ ਐਡਿਟ ਕਰੂੰਗਾ। ਤੇ ਬਾਕੀ ਮੈਂ ਗੱਡੀ ਦਾ ਕੰਮ ਵੀ ਕਰ ਰਿਹਾ ਸੀ ਤੇ ਗੱਡੀ ਦਾ ਕੰਮ ਸਵੇਰੇ ਸਟਾਰਟ ਕਰਾਂਗੇ ਤੇ ਅੱਜ ਵਲੌਗ ਦੀ ਐਡੀਟਿੰਗ ਕਰਾਂਗੇ, ਜਿੰਨਾ ਟਾਈਮ ਹੋ ਸਕੇ ਉਹਨਾਂ ਟਾਈਮ ਐਡਿਟ ਕਰਕੇ ਅੱਜ ਰਾਤ ਨੂੰ ਆਪਾਂ ਸਾਰਾ ਵਲੌਗ ਐਡਿਟ ਕਰਕੇ ਕੱਲ ਨੂੰ ਸਵੇਰੇ ਆਪਾਂ ਨੇ ਗਿਆਰਾਂ ਵਜੇ ਵਲੌਗ ਪਾ ਦੇਣਾ ਹੈ। ਦਸ ਵਜੇ ਜਾਂ ਗਿਆਰਾਂ ਵਜੇ ਵਲੌਗ ਪਾਉਣਾ ਹੈ, ਬਾਕੀ ਟਾਈਮ ਡਿਸਾਈਡ ਕਰ ਲੂੰਗਾ ਮੈਂ, ਬਾਕੀ ਟਾਈਮ ਦੀ ਡਿਸਾਈਡਿੰਗ ਆਪਾਂ ਕਰ ਲਾਂਗੇ। ਤੇ ਚਲੋ ਗਾਇਸ ਚੱਲਦੇ ਆਂਗੇ ਹੁਣ ਘਰੇ, ਘਰੇ ਮਿਲਦੇ ਆਂਗੇ। ਹਾਂ ਹਾਂ ਸਾਫ ਆ ਹਾਂ ਇਹ ਪਾ ਦੋ। ਹਾਂ ਲਓ ਹੋ ਗਈ ਕਿਲੋ।
ਹੋਰ ਦੁਬਾਰੇ ਕੁਛ ਜਲੇਬੀ ਜਲੇਬੀ ਖਾ ਲਓ, ਕਿਲੋ ਜਲੇਬੀਆਂ ਉੱਥੇ ਰਹੇਗਾ।
ਆ ਮੂਲੀਆਂ ਲਿਆਂਦੀਆਂ ਤੇ ਬਾਕੀ ਇੱਕ ਦੋ ਚੀਜ਼ਾਂ ਜਿਹੀਆਂ ਹੋਰ ਲਿਆਂਦੀਆਂ ਨੇ। ਨੂਰ ਕੀ ਖਾ ਰਹਾ? ਸਮੋਸਾ ਕੌਣ ਲੈ ਕੇ ਆਇਆ? ਕੌਣ ਲੈ ਕੇ ਆਇਆ?
ਚਾਚੂ ਜੀ।
ਚਾਚੂ ਜੀ।
ਹਮ ਹਮ
ਸਮੋਸਾ ਸਵਾਦ ਆ? ਕਿੰਨਾ ਕੁ? ਹੂੰ ਇੰਨਾ?
ਨਾ। ਹਮ
ਸਕੂਲ ਗਿਆ ਸੀ ਅੱਜ?
ਹਾਂ।
ਚਟਨੀ ਵੀ ਖਾ ਰਿਹਾ ਨਾਲ?
ਹਾਂ।
ਹੂੰ ਗਲ ਗਲ ਘੁੱਟ ਕੇ ਮਾਰਦੀ ਤੈਨੂੰ।
ਰੋਟੀ ਹੋਰ ਦਿੱਤੀ ਕਰਾਂ?
ਮਾਂ ਚਾਚੂ
ਆ ਰੋਟੀ ਕਿਵੇਂ ਜਿਹੀ ਹੋ ਗਈ?
ਹਾਂ।
ਚਾਚੂ ਚਾਚੂ ਜੀ।
ਅੱਜ ਮੰਮੀ ਨੇ ਬਣਾਇਆ ਸਾਗ,
ਅੱਜ ਮੰਮਾ ਨੇ ਪਾਇਆ ਛਾਜ।
ਸਾਗ ਨਾਲ ਬਣਾਈ ਹੈ ਰੋਟੀ,
ਛਾਜ ਨਾਲ ਪਾਈ ਰੋਟੀ,
ਰੋਟੀ ਨਾਲ ਟਮਾਟਰ,
ਲੱਤੀ ਨਾਲ ਟਮਾਟਰ,
ਨਾਲੇ ਮੂਲੀ।
ਨਾਲ ਮੂਲੀ।
ਹੂੰ ਚੱਲ ਬਾਏ ਕਹਿ ਦੇ, ਕਦੇ ਸਵੇਰੇ ਮਿਲਦੇ ਆ ਭਾਈ, ਬਾਏ।
ਬਾਏ।
The next day.
ਤਾਂ ਗਾਇਸ ਜਿਹੜੇ ਮੇਰੇ ਦੋਸਤਾਂ ਨੇ ਵੀਡੀਓ ਐਂਡ ਤੱਕ ਦੇਖੀ ਹੈ, ਤੁਹਾਡਾ ਦਿਲ ਤੋਂ ਬਹੁਤ ਬਹੁਤ ਜ਼ਿਆਦਾ ਧੰਨਵਾਦ। I hope guys ਕਿ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਗਾਇਸ। ਤਾਂ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ 'ਚ। Take care, bye bye. ਤਾਂ ਗਾਇਸ ਮੈਨੂੰ ਪਤਾ ਹੈ ਕਿ ਆਹ ਵੀਡੀਓ ਦੇ ਵਿੱਚ ਥੋੜਾ ਜਿਹਾ ਸਮਾਨ ਬੁਰਾ ਲੱਗਦਾ, ਪਰ ਆਪਾਂ ਇਹਨੂੰ ਵੀ ਥੋੜੇ ਦਿਨਾਂ ਦੇ ਵਿੱਚ ਚੱਕ ਦਾਂਗੇ।
ਤੇ ਆਪਾਂ ਇੱਧਰ ਨਹੀਂ ਬਣਾ ਸਕਦੇ ਕਿਉਂਕਿ ਇੱਧਰ ਲਾਈਟਿੰਗ ਦੀ ਥੋੜ੍ਹੀ ਜਿਹੀ ਸਮੱਸਿਆ ਪੈ ਜਾਂਦੀ ਹੈ। ਜਦੋਂ ਮੈਂ ਇੱਥੇ ਖੜ੍ਹ ਕੇ ਵੀਡੀਓ ਬਣਾਉਂਦਾ ਤਾਂ ਇੱਥੇ ਵੀਡੀਓ ਥੋੜ੍ਹੀ ਜਿਹੀ ਸਾਫ਼ ਆਉਂਦੀ ਹੈਗੀ, ਜਿਹਦੇ ਕਰਕੇ ਇੱਧਰ ਮੈਂ ਥੋੜ੍ਹਾ ਜਿਹਾ ਇਹਨੂੰ ਲੁਕੋ ਨਹੀਂ ਨਾ ਸਕਦਾ, ਤਾਂ ਕਰਕੇ ਹੁਣ ਇਹਦਾ ਕੋਈ ਨਾ ਕੋਈ ਹੱਲ ਕਰ ਦਿਆਂਗੇ ਆਪਾਂ। ਪਰ ਜੇ ਮੈਂ ਇੱਥੇ ਬਣਾਵਾਂ ਤਾਂ ਇੱਥੇ ਥੋੜ੍ਹੀ ਜਿਹੀ ਵਧੀਆ ਤਾਂ ਆਊਗੀ, ਪਰ ਫੇਸ 'ਤੇ ਲਾਈਟ ਨਹੀਂ ਪੈਂਦੀ ਹੈਗੀ। ਜਿਹੜੀ ਲਾਈਟ ਹੈਗੀ ਫੇਸ 'ਤੇ ਆਹ ਸਾਹਮਣੇ ਤੋਂ ਆਉਂਦੀ ਹੈਗੀ ਐਵੇਂ, ਅਤੇ ਸੂਰਜ ਦੀ ਰੋਸ਼ਨੀ ਸਾਹਮਣੇ ਤੋਂ ਆਉਂਦੀ ਹੈ। ਇੱਥੇ ਤੱਕ ਆਉਂਦੇ ਆਉਂਦੇ ਇਹ ਥੋੜ੍ਹੀ ਜਿਹੀ ਮੰਨ ਕੇ ਚੱਲੋ ਆਹ ਇੱਥੋਂ ਤੋਂ ਇੱਧਰ ਥੋੜ੍ਹਾ ਜਿਹਾ ਡਾਰਕ ਹੋ ਜਾਂਦਾ ਹੈਗਾ, ਮਤਲਬ ਥੋੜ੍ਹਾ ਜਿਹਾ ਹਨੇਰਾ ਹੋ ਜਾਂਦਾ, ਤਾਂ ਕਰਕੇ ਮੈਨੂੰ ਇੱਥੇ ਖੜ੍ਹ ਕੇ ਬਣਾਉਣੀ ਪੈਂਦੀ ਹੈਗੀ। ਬਾਕੀ ਉਹ ਉਹਦਾ ਮੈਂ ਕਰਦਾ ਕੋਈ ਹੱਲ।